ਦਰਬਾਰ ਕੀ ਜੈ।
ਜੈਕਾਰਾ ਮਲੇਰ ਦੇ ਬਾਦਸ਼ਾਹ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਆਪਣਾ ਨਾਮ ਕੀ ਹੈ ਜੀ?
ਵਿਜੇ ਕੁਮਾਰ ਜੀ।
ਜਿਸ ਤਰ੍ਹਾਂ ਕਿ ਹੁਣ ਸ਼ਹੀਦੀ ਦਿਹਾੜਾ ਚੱਲ ਰਿਹਾ, ਹੁਣ ਹਰ ਇੱਕ ਜਗ੍ਹਾ ਸੇਵਾ ਚੱਲ ਰਹੀਆਂ ਨੇ, ਨਵਾਂ ਸਾਲ ਵੀ ਆ ਰਿਹਾ, ਆਪਣੀ ਸੰਗਤ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਚੱਲ ਰਿਹਾ ਜੀ, ਉਹਨੂੰ ਭੁਲਾਇਆ ਨਹੀਂ ਜਾ ਸਕਦਾ ਔਰ ਮੈਂ ਸਮਝਦਾ ਵੀ ਇਦੋਂ ਵੱਡੀ ਕੋਈ ਕੁਰਬਾਨੀ ਵੀ ਨਹੀਂ ਹੋ ਸਕਦੀ, ਹੈ ਨਾ ਜੀ। ਅਸੀਂ ਇਹ ਅਗਰਵਾਲ ਪੀਰਖਾਨਾ ਟਰਸਟ ਗ੍ਰੀਨ ਸਿਟੀ ਧੂਰੀ ਵੱਲੋਂ ਹਰੇਕ ਸਾਲ ਅਸੀਂ 31 ਦਸੰਬਰ ਨੂੰ ਇੱਕ ਭੰਡਾਰਾ ਲਗਾਉਣਾ ਹੈ ਬਾਬਾ ਜੀ ਦਾ, ਜਿਸ ਭੰਡਾਰੇ ਵਿੱਚ ਸੰਗਤਾਂ ਉਰੇ ਆਉਂਦੀਆਂ ਨੇ। ਐਤਕੀ ਅਸੀਂ ਉਸ ਸ਼ਹੀਦੀ ਦਿਹਾੜੇ ਤੇ ਸਿਲਾਈ ਮਸ਼ੀਨਾਂ ਵੰਡ ਰਹੇ ਹਾਂ ਜੀ, ਜਿਹੜੇ ਜ਼ਰੂਰਤਮੰਦ ਬੱਚੇ ਨੇ, ਤੇ ਨਾਲ ਅਸੀਂ ਰਾਸ਼ਨ, ਜਿੰਨੇ ਪਰਿਵਾਰ ਆਉਣਗੇ ਉਹਨਾਂ ਨੂੰ ਰਾਸ਼ਨ ਵੰਡਿਆ ਜਾਊਗਾ ਜੀ।
ਕਿੰਨੇ ਕੁ ਪਰਿਵਾਰ ਦਾ ਆਈਡੀਆ ਹੈਗਾ ਰਾਸ਼ਨ ਦੇ ਸਮਾਨ ਮਿਲੇਗਾ?
ਤਕਰੀਬਨ ਕੋਈ 2000 2500 ਸੰਗਤ ਦੀ ਆਉਣ ਦੀ ਸੰਭਾਵਨਾ ਹੈਗੀ ਹੈ, ਜਿਹਦੇ ਵਿੱਚ ਅਸੀਂ 25 ਤੋਂ ਲੈ ਕੇ 50 ਸਿਲਾਈ ਮਸ਼ੀਨਾਂ ਦੇਵਾਂਗੇ ਜੀ ਤੇ ਬਾਕੀ ਪਰਿਵਾਰਾਂ ਨੂੰ ਰਾਸ਼ਨ ਦੇਵਾਂਗੇ।
ਰਾਸ਼ਨ ਦੇ ਵਿੱਚ ਖਾਣ ਪੀਣ ਦਾ ਸਮਾਨ ਹੋਵੇਗਾ?
ਉਹਦੇ ਵਿੱਚ ਜੀ ਚੀਨੀ ਹੋ ਗਈ ਜੀ, ਚਾਹ ਪੱਤੀ ਹੋ ਗਈ ਜੀ, ਚਾਵਲ ਹੋ ਗਏ ਜੀ, ਸਾਬਣ ਹੋ ਗਈ ਜੀ, ਸੂਟ ਹੋ ਗਏ ਜੀ, ਹੋਰ ਕਈ ਤਰ੍ਹਾਂ ਦੀਆਂ ਆਈਟਮਾਂ ਨੇ ਜਿਹੜੀਆਂ ਕਿ ਅਸੀਂ ਜ਼ਰੂਰਤਮੰਦ ਪਰਿਵਾਰਾਂ ਨੂੰ ਪ੍ਰੋਵਾਈਡ ਕਰਾਵਾਂਗੇ ਜੀ ਅੱਜ।
ਨਵੇਂ ਸਾਲ ਤੇ ਆਗਮਨ ਤੇ ਵੀ ਆਪਣੇ ਭਗਤਾਂ ਲਈ ਕੁਛ?
ਹਾਂ, ਨਵੇਂ ਸਾਲ ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਜੀ ਵੀ ਜਿਹੜਾ ਪੁਰਾਣਾ ਸਾਲ ਹੈ, ਇਹਦੇ ਵਿੱਚ ਸਾਰੇ ਦੁੱਖ ਉਹਨਾਂ ਦੇ ਖਤਮ ਹੋ ਜਾਣ ਔਰ ਜਿਹੜਾ ਨਵਾਂ ਸਾਲ ਚੜ੍ਹੇ ਬਹੁਤ ਖੁਸ਼ੀਆਂ ਭਰਾ ਆਵੇ ਤੇ ਸਾਰਿਆਂ ਦੇ ਘਰੇ ਰੌਣਕਾਂ ਲੱਗ ਜਾਣ, ਸਭ ਨੂੰ ਰੰਗ ਭਾਗ ਲੱਗ ਜਾਣ।